ਇਹਨੂੰ ਫੂਕ ਕੇ ਜਾਣਾ, ਇਹ ਜਿੰਦਾ ਨਹੀਂ ਛੱਡਣਾ ਇਹਨੂੰ। ਤਾਂ ਜਾਂ ਕਿੱਦਾਂ ਹੁਣ ਉਹ ਲੱਭਣ ਦੇ ਨਾ ਥੱਲੇ ਲੱਭਣ ਦੇ, ਸਾਨੂੰ ਸਬੂਤ ਦਾ ਵੀ ਸਾਡੇ ਬੱਚੇ ਦਾ ਵੀ ਬੱਚਾ ਸਾਡਾ ਕਿੱਥੇ ਆ ਨਾ, ਜਿਹੜਾ ਨਾਲ ਬੰਦਾ ਵਾ ਉਹ ਸਬੂਤ ਉਹਨੂੰ ਸਾਰਾ ਪਤਾ, ਉਹਨੂੰ ਕੋਈ ਮਤਲਬ ਉਹਨੂੰ ਸਾਹਮਣੇ ਕਰਦੇ ਨਹੀਂ। ਸਾਡੇ ਜੇ ਅਸੀਂ ਉਹਨੂੰ ਕੁੱਟਣ ਲੱਗੀਆਂ ਤੇ ਕੁੱਟ ਕੇ ਮਨਾਉਂਦੇ ਆ ਤਾਂ ਵੀ ਨੀ ਸਾਡੇ ਲਾਗੇ ਉਹਨਾਂ ਨੂੰ ਹਾਜ਼ਰ ਕਰਨ ਦੇ। ਅਸੀਂ ਕੀ ਦੱਸੀਏ ਹੁਣ ਇੱਥੇ ਸਾਡਾ ਕੋਈ ਸਬੂਤ, ਸਾਨੂੰ ਕੋਈ ਬੱਚੇ ਦਾ ਸਬੂਤ ਨਹੀਂ ਲੱਭਣ ਦਿਆ। ਜੁੱਤੀ ਉਹਦੀ ਕਿਤੇ ਮਿਲਣ ਦੀ, ਮਾਲਕ ਸਵੇਰ ਦਾ ਇੱਥੇ ਪਹੁੰਚਿਆ ਨਹੀਂ। ਚੋਰੀ ਵੇਚਦੇ ਆ,
ਡਰਾਈਵਰ ਵੀ ਨਹੀਂ ਹੈਗਾ ਜੀ, ਚੋਰੀ ਦੋ ਨੰਬਰ ਦਾ ਕੰਮ ਕਰਦਾ।
ਦੋ ਨੰਬਰ ਦਾ ਚੋਰੀ ਕੰਮ ਕਰਦੇ ਆ। ਮਨਦੀਪ ਸਿੰਘ
ਉਹ ਦੱਸ ਕੀ ਕਹਿੰਦੇ
ਜੱਗੋ ਜੱਗ ਟੰਡ
ਮਿਲਣੀ ਦੇ ਉਹਨਾਂ ਨੂੰ ਫੜਨਾ ਹੀ ਤੋਣੀ ਲਾਏ ਉਹਨਾਂ ਨੂੰ ਪੁੱਛਣ।
ਅੱਧਾ ਜਾਣ ਕੇ ਜਦੋਂ ਜ਼ੋਰ ਨਾਲ ਲਾਉਂਦੇ ਹੁਣ ਜੇਸੀਬੀ ਵਾਲੇ ਤੇ ਕੱਢਣ ਦੇ ਮਸ਼ੀਨ, ਇਹ ਤੇ ਪੰਜ ਛੇ ਮਸ਼ੀਨਾਂ ਆ ਨਾ ਨਿਕਲ
ਪੁਲਿਸ ਸਾਨੂੰ ਤੋਣੀ ਨਹੀਂ ਲਾਉਣ ਦੇਣ ਦੀ, ਸਾਨੂੰ ਪੁੱਛ ਪੁੱਛਣ ਨਹੀਂ ਦੇਣ ਦੀ। ਸਾਨੂੰ ਕੁਛ ਲੱਭ ਜਾਣ ਦੋ, ਬੋਡੀ ਲੱਭ ਲੈਣ ਦੋ, ਬੋਡੀ ਲੱਭ ਲੈਣ ਦੋ। ਬੋਡੀ ਨਾ ਲੱਭੇ ਤਾਂ ਅਸੀਂ ਕਿੱਥੋਂ ਲੈਣਾ ਬੋਡੀ?
ਫੜੋ ਉਹਨੂੰ, ਕੁੱਤਿਆਂ ਨੂੰ।
ਸਾਨੂੰ ਦੱਸਣਾ ਤੇ ਚਾਹੀਦਾ, ਸਾਨੂੰ ਪੁੱਛਣ ਤੇ ਸੀ।
ਪੁਲਿਸ ਵਾਲੇ ਨੇ ਤਾਂ ਨਹੀਂ ਉਹਨਾਂ ਨੂੰ ਲਿਆ ਕੇ ਦੋ, ਮੈਨੂੰ ਲਿਆ ਕੇ ਦੋ ਪੁਰਾਣੀ ਜਾਂ ਮੈਨੂੰ ਕੋਈ ਪਿਸਤੌਲ ਦੇ ਦੋ, ਮੈਂ ਖਤਮ।
ਸਾਨੂੰ ਤਾਂ ਬਹੁਤ ਚੰਗਾ ਬੱਚਾ ਸੀ, ਕੋਈ ਉਹਦੀ ਮਾੜਾ ਚੰਗਾ ਕੁਛ ਨਹੀਂ ਤੇ ਮਾਲਕ ਹੈ ਹੀ ਨਹੀਂ। ਪੁੱਛਣਾ ਚਾਹੀਦਾ ਵਾ, ਮਾਲਕ ਨੂੰ ਪੁੱਛਣਾ ਚਾਹੀਦਾ, ਆਣ ਕੇ ਦੇਖਣਾ ਚਾਹੀਦਾ ਵੀ ਬੱਚਾ, ਬੱਚੇ ਨਿੱਕੇ ਨਿੱਕੇ ਛੋਟੇ ਛੋਟੇ ਬੱਚੇ ਉਹਦੇ ਕਿੱਦਾਂ ਕਰਨਗੇ, ਕਿੱਦਾਂ ਸਾਂਭਣਗੇ ਉਹ ਹੈ?
ਗਰੀਬ ਭਰਾ ਮਾਰਤਾ ਸਾਡਾ ਅੰਤਰਿਆਂ ਨੇ।
ਵੋਟੀ ਸਵੇਰ ਦੀ ਆਣਾ ਨੇ, ਸਾਡੀ ਕੁੜੀ ਸੁਦੈਣ ਹੋ ਗਈ ਰੋ ਰੋ ਕੇ। ਅਸੀਂ ਤਾਂ ਮਸਾਂ ਪਹੁੰਚੇ, ਸਾਨੂੰ ਸਵੇਰੇ ਪਤਾ ਲੱਗਾ ਨੌ ਵਜੇ, ਤੇ ਨੌ ਵਜੇ ਸਾਨੂੰ ਤਾਂ ਪਤਾ ਲੱਗਾ, ਅਸੀਂ ਤਾਂ ਰੋਂਦੇ ਪਿੱਟਦੇ ਇੱਥੇ ਪਹੁੰਚੇ। ਅਤੇ ਸਿਆਪਾ ਕਰਨਾ ਸਾਨੂੰ ਮੰਗ ਕਰਦੇ, ਸਾਨੂੰ ਇਨਸਾਫ ਮਿਲਣਾ ਚਾਹੀਦਾ, ਸਾਡਾ ਬੱਚਾ ਮਿਲਣਾ ਚਾਹੀਦਾ, ਸਾਡੇ ਉਹਦੇ ਬੱਚੇ ਨਹੀਂ ਨਿੱਕੇ, ਉਹਨੂੰ ਇਨਸਾਫ ਮਿਲਣਾ ਚਾਹੀਦਾ।
ਜਗੀਰ ਦਾ ਟੱਕ ਕਹਿੰਦੇ ਜੀ ਇਹਨੂੰ। ਰੇਤਾ ਬੜੀ ਭਾਦੀ ਰਾਤ ਨੂੰ ਚੱਲਦੀ ਤੇ ਸਾਰੀ ਮੈਨਿੰਗ ਰਾਤ ਨੂੰ ਚੱਲਦੀ ਇੱਥੇ, ਦਿਨੇ ਨਹੀਂ ਚੱਲਦੀ। ਮੈਂ ਕਿਹਾ ਇਹ ਪਤਾ ਨਹੀਂ ਸਾਡੇ ਪਿੰਡ ਚ ਕੁਛ ਟੰਡ ਦਾ ਮੁੰਡਾ ਸੀ, ਆਪਰੇਟਰ ਸੀ ਇਹ। ਇਹ ਰਾਤ ਨੂੰ ਚਲਾਉਂਦਾ, ਸ਼- ਸ਼ਾਮੀ ਮਤਲਬ ਆਉਂਦਾ ਸੀ ਪੰਜ ਸੱਤ ਵਜੇ ਤੇ ਸਵੇਰੇ ਪੰਜ ਵਜੇ ਘਰ ਜਾਂਦਾ ਰਿਹਾ। ਅੱਜ ਨਹੀਂ ਘਰ ਗਿਆ ਇਹ। ਅੱਜ ਉਹਨਾਂ ਨੇ ਅੱਠ ਵਜੇ ਤੱਕ ਦੇਖਿਆ, ਫੋਨ ਕੀਤੇ ਦੀ ਘਰ ਦੀ ਨੇ ਤੇ ਇਹ ਨਹੀਂ ਕਿਸੇ ਨੇ ਫੋਨ ਨਹੀਂ ਚੁੱਕਿਆ ਉਹਦਾ। ਫਿਰ ਉਹ ਮੁੰਡੇ ਨੇ ਫੋਨ ਚੁੱਕਿਆ, ਮੁਨਸ਼ੀ ਨੇ। ਉਹ ਕਹਿੰਦਾ ਮਸ਼ੀਨ ਪਲਟ ਗਈ, ਉਹਦੇ ਵਿੱਚ ਆ ਉਹ।
ਫਿਰ ਉਹ ਵਿਚਾਰੇ ਆਏ ਆ ਨੌ ਕੁ ਵਜੇ ਨਾਲ ਪਤਾ ਲੱਗਾ ਪਿੰਡ, ਫਿਰ ਲੋਕੀ ਸਾਰਾ ਪਿੰਡ ਇੱਥੇ ਆ ਗਿਆ, ਆਪਣਾ ਸਾਰਾ ਇੱਥੇ ਹਾਜ਼ਰੀ ਹੈ।
ਕੋਈ ਗੱਲਬਾਤ ਨਹੀਂ
ਗੱਲਬਾਤ ਨਹੀਂ ਹੋਈ।
ਜਿਹੜੇ ਉਹਦੇ ਨਾਲ ਦੇ ਮੁੰਡੇ ਸੀ ਤਿੰਨ ਚਾਰ, ਉਹ ਸਾਰੇ ਦੌੜ ਗਏ ਉੱਥੋਂ, ਸਾਰੇ ਬੰਦੇ ਦੌੜ ਗਏ।
ਉਹ ਸਾਰੇ ਭੱਜ ਗਏ ਆ।
ਇਹਨਾਂ ਨੇ ਬੰਦਾ ਜੀ ਮਾਰ ਕੇ ਖਪਾਤਾ ਵਾ ਕਿਤੇ। ਕ- ਸਾ- ਸਾਰੀ ਗੱਲ ਇਹ ਟੱਕ ਜਿਹੜੇ ਇਹਦੇ ਨਾਲ ਦੇ ਆਪਰੇਟਰ ਆਪਰੇਟਰ ਦੂਸਰੇ ਜਿਹੜੇ ਜਿਹੜੇ ਇਹਨਾਂ ਦੇ ਇਹ ਠੇਕੇਦਾਰ ਦੇ ਮਾਲਕ ਆ ਤੇ ਮਾਲਕ ਦੇ ਬੰਦੇ ਆ ਜਿਹੜੇ, ਉਹਨਾਂ ਨੇ ਬਸ ਇਹ ਬੰਦਾ ਉੱਧਰ ਉੱਥੇ ਖਪਾਤਾ।
ਜਿਹੜਾ ਰੱਖਿਆ ਡਰਾਈਵਰ ਕੈਮਰੇ ਬੰਦ ਕੀਤੇ।
ਤੇ ਆ ਰੋਜ਼ ਰਾਤ ਨੂੰ ਹੁੰਦੀ ਇੱਥੇ ਮਾਈਨਿੰਗ?
ਮਾਈਨਿੰਗ ਰੋਜ਼ ਰਾਤ ਨੂੰ ਕਰਦੇ ਆ ਬਸ ਇੱਥੇ।
ਇਹ ਡਿਊਟੀ ਰਾਤ ਦੀ ਸੀ ਇਹਦੀ।
ਇਹਦੀ ਰਾਤ ਦੀ ਡਿਊਟੀ, ਸਵੇਰੇ ਇਹਨੇ ਵਾਪਸ ਜਾਣਾ। ਸਵੇਰੇ ਘਰ ਦੇ ਨੇ ਕਿਹਾ ਵਾਪਸ ਆਇਆ ਨਹੀਂ ਬੰਦਾ। ਉਹ ਫੋਨ ਕਰਦੇ ਰਹੇ ਤੇ ਫੇਰ ਪਤਾ ਲੱਗਾ ਵੀ ਉਹ ਬੰਦਾ ਹੈ।
ਘਰ ਦੀ ਨੂੰ ਫੋਨ ਕੀਤਾ।
ਇਹਨਾਂ ਨੇ ਦੱਸਿਆ ਵੀ ਜੇਸੀਬੀ ਦੇ ਥੱਲੇ ਦੋ ਇਹਦੇ ਜੀ, ਇੱਕ ਲੜਕਾ ਇੱਕ ਲੜਕੀ।
ਪੰਜ ਸਾਲ ਦੇ ਮੁੰਡਾ ਤੇ ਸੱਤ ਸਾਲ
ਇਹਦਾ ਕਿ ਇਹਦਾ ਵੀ ਜਲਦੀ ਤੋਂ ਜਲਦੀ ਇਹਦਾ ਸਾਨੂੰ ਬੰਦਾ ਲੱਭਣਾ ਚਾਹੀਦਾ ਵਾ, ਇਨਸਾਫ ਮਿਲਣਾ ਚਾਹੀਦਾ ਵਾ ਸਾਨੂੰ ਬਸ ਇਨਸਾ- ਪ੍ਰਸ਼ਾਸਨ ਕੋਲ।
ਬੱਚੇ। ਇੱਕ ਸਾਲ ਪਹਿਲਾਂ ਡੈਡੀ ਡੈਥ ਹੋਈ ਹੈ ਜੀ,
ਇੱਕ ਸਾਲ ਪਹਿਲੇ ਤੇ ਡੈਡੀ ਡੈਡੀ ਦੀ ਡੈਥ ਹੋ ਗਈ, ਉਹ ਵੀ ਡਰਾਈਵਰ, ਤੇ ਹੁਣ ਇਹਦੇ ਸਿਰ ਤੇ ਹੀ ਸਾਰਾ ਕੰਮ ਹੀ ਸਰ, ਇਹ ਵੀ ਤੁਰ ਗਿਆ ਉੱਧਰ।
ਉਹ ਵੀ ਡਰਾਈਵਰ ਸੀ। ਇਹ ਵੀ ਇਹਦੇ ਸਿਰ ਤੇ ਰੋਟੀ ਖਾਂਦੇ ਘਰ ਦੇ।
ਮੈਂ ਸਰਪੰਚ ਜੱਗੋ ਚੱਕ ਟਾਂਡਾ, ਮੇਰਾ ਨਾਮ ਹਰਜਿੰਦਰ ਸਿੰਘ ਹੈ। ਸਾਡੇ ਪਿੰਡ ਦਾ ਜਿਵੇਂ ਸਾਰਿਆਂ ਨੇ ਦੱਸਿਆ ਕਿ ਨੌਜਵਾਨ ਬੱਚਾ ਐਸਪੀ ਇੱਥੇ ਪਿਛਲੇ ਲੰਮੇ ਸਮੇਂ ਤੋਂ ਕੰਮ ਕਰ ਰਿਹਾ। ਹੈਰਾਨੀ ਵਾਲੀ ਗੱਲ ਇਹ ਆ, ਬਿਆਨ ਤੁਸੀਂ ਸਾਰਿਆਂ ਦੇ ਸੁਣ ਲਿਆ ਕਿ ਜਦੋਂ ਮਾਲਕਾਂ ਦੇ ਥੱਲੇ ਰਹਿ ਕੇ ਆਪਾਂ ਕੰਮ ਕਰੀਏ, ਸਾਨੂੰ ਪਤਾ ਸਾਡੀ ਮਸ਼ੀਨ ਪੁਲਟ ਗਈ ਹੈ ਜਾਂ ਟੇਢੀ ਹੋ ਗਈ ਹੈ, ਤੇ ਆਪਾਂ ਨਾ ਤੁਸੀਂ ਇਹ ਗੱਲ ਜਿਹੜੀ ਹੈ ਇੱਥੋਂ ਦਾ ਦੱਸੋ ਵੀ ਕਿ ਕੋਈ ਪਾਣੀ ਦਾ ਰੋੜ ਨਹੀਂ ਹੈਗਾ, ਨਾ ਪਾਣੀ ਕੋਈ ਪੰਜ ਪੰਜ ਦਸ ਦਸ ਫੁੱਟ ਡੂੰਘਾ, ਬਿਲਕੁਲ ਲੱਖ ਲੱਖ ਪਾਣੀ ਆ, ਵਿੱਚ ਬੱਚੇ ਵੜੇ ਹੋਏ ਆ। ਇਸ ਕਰਕੇ ਵੱਡੀ ਇਹ ਕਾਰਵਾਈ ਹੋਣੀ ਚਾਹੀਦੀ ਆ ਕਿ ਮਾਲਕ ਕਿੱਥੇ ਆ। ਜਿਨ੍ਹਾਂ ਮਾਲਕਾਂ ਵਾਲੇ ਥੱਲੇ ਰਹਿ ਕੇ ਆਪਾਂ ਕੰਮ ਕਰਦੇ ਆ, ਉਹਨਾਂ ਦਾ ਕੋਈ ਫਰਜ਼ ਨਹੀਂ ਸਵੇਰ ਦਾ ਬਣਦਾ ਸੀ। ਉਹ ਅੱਧਾ ਘੰਟਾ ਲਾਉਂਦੇ ਤੇ ਸਾਡਾ ਬੱਚਾ ਬਾਹਰ ਆਣਾ ਸੀ। ਤੁਹਾਡੇ ਰਾਹੀਂ ਆਪਾਂ ਦੋ ਘੰਟੇ ਦਾ ਸਮਾਂ ਦਿੰਨੇ ਆ ਮਾਲਕ ਨੂੰ, ਪ੍ਰਸ਼ਾਸਨ ਨੂੰ, ਇੱਥੋਂ ਦੀ ਪੁਲਿਸ ਨੂੰ, ਸਾਰੇ ਮੋਤਬਰ, ਸਾਰਾ ਪਿੰਡ। ਜੇ ਸਾਡਾ ਬੱਚਾ ਨਾ ਲੱਭਾ, ਆਪਾਂ ਜਗੀਰੇ ਦੇ ਘਰ ਦੇ ਅੱਗੇ ਧਰਨਾ ਦੇਵਾਂਗੇ। ਫਿਰ ਮੈਂ ਬੇਨਤੀ ਕਰਦਾ ਸੋਸ਼ਲ ਮੀਡੀਆ ਦੇ ਰਾਹੀਂ, ਮੈਂ ਤੁਹਾਨੂੰ ਇਹ ਵੀ ਕਹਾਂਗਾ ਕਿ ਉਹ ਥਾਂ ਵੀ ਦੱਸੋ, ਪੂਰੀ ਦੁਨੀਆ ਨੂੰ ਪਤਾ ਲੱਗੇ ਕਿ ਗੋਡੇ ਗੋਡੇ ਪਾਣੀ ਨਹੀਂ ਹੈਗਾ। ਸਵੇਰ ਤੋਂ ਮਸ਼ੀਨ ਡਿੱਗੀ, ਤੁਹਾਡਾ ਫਰਜ਼ ਬਣਦਾ ਸੀ ਤੁਸੀਂ ਇੱਥੇ ਪ੍ਰਬੰਧ ਕਰਕੇ ਘੱਟੋ ਘੱਟ ਬੱਚਾ ਜੇ ਜਿਉਂਦਾ ਜਾਂ ਬੱਚਾ ਮਰ ਚੁੱਕਾ ਉਹਦੀ ਡੈੱਡ ਬੋਡੀ ਤੇ ਬਾਹਰ ਕੱਢ ਦੇ। ਤੁਸੀਂ ਡੈੱਡ ਬੋਡੀ ਬਾਹਰ ਕੱਢਣ ਤੋਂ ਬਿਨਾਂ ਤੁਸੀਂ ਜਿਹੜਾ ਹੈ ਉਹ ਇੱਥੋਂ ਆਪ ਭੱਜੇ, ਆਪਣੇ ਜਿਹੜੇ ਹੋਰ ਆਪਰੇਟਰ ਉਹ ਭਜਾਏ। ਅੱਜ ਪੂਰਾ ਪਿੰਡ, ਹੋਰ ਇਲਾਕੇ ਦੇ ਪਤਵੰਤੇ ਇੱਥੇ ਆ ਕੇ ਪਰੇਸ਼ਾਨ ਹੋ ਰਹੇ, ਪਰ ਜਿਨ੍ਹਾਂ ਮਾਲਕਾਂ ਥੱਲੇ ਬੱਚਾ ਕੰਮ ਕਰਦਾ ਉਹ ਉਹ ਲੁਕੇ ਬੈਠੇ ਆ। ਇੱਥੋਂ ਸਿੱਧਾ ਜ਼ਾਹਰ ਹੁੰਦਾ ਕਿ ਸਾਡੇ ਬੱਚੇ ਨੂੰ ਜਾਂ ਮਾਰਿਆ ਗਿਆ, ਜੇ ਨਹੀਂ ਮਾਰਿਆ ਗਿਆ ਤੇ ਉਹਦੀ ਲਾਸ਼ ਕਿੱਥੇ ਹੈ? ਜੇ ਇਹ ਲਾਸ਼ ਨਾ ਲੱਭੀ, ਦੋ ਘੰਟੇ ਦਾ ਸਮਾਂ ਦਿੱਤਾ ਪੰਜ ਵਜੇ ਤੱਕ ਪ੍ਰਸ਼ਾਸਨ ਨੂੰ ਵੀ, ਆਪਾਂ ਜਗੀਰੇ ਦੇ ਘਰ ਦੇ ਅੱਗੇ ਧਰਨਾ ਕਰਾਂਗੇ। ਮੈਂ ਸਰਪੰਚ ਜੱਗੋ ਚੱਕ ਟਾਂਡਾ, ਮੇਰੇ ਨਾਲ ਗ੍ਰਾਮ ਗ੍ਰਾਮ ਪੰਚਾਇਤ ਤੇ ਸਾਰੇ ਪਿੰਡ ਦੇ ਨੌਜਵਾਨ ਜਿਹੜੇ ਇੱਥੇ ਇਕੱਤਰ ਹੋਏ ਆ ਜੀ।
ਇਸ ਤਰ੍ਹਾਂ ਹੈ ਕਿ ਜਦੋਂ ਸਾਨੂੰ ਪਤਾ ਲੱਗਾ ਕਿ ਪੋਕਲੈਨ ਮਸ਼ੀਨ ਦੇ ਥੱਲੇ ਆ ਕੇ ਇੱਕ ਵਿਅਕਤੀ ਜਿਹੜਾ ਦੱਬਿਆ ਗਿਆ, ਉਸੇ ਸਬੰਧ ਦੇ ਵਿੱਚ ਆਪਣੀ ਤੁਸੀਂ ਦੇਖ ਰਹੇ ਹੋ ਹਾਈਡਰੇ ਮੰਗਾਏ ਹੋਏ ਨੇ, ਹੋਰ ਵੀ ਮਸ਼ੀਨਾਂ ਮੰਗਾਈਆਂ, ਇਹਦਾ ਰੈਸਕਿਊ ਕਰਕੇ ਉਹ ਦੇਖ ਰਹੇ ਆ ਕਿ ਉਹਦੀ ਡੈੱਡ ਬਾਡੀ ਜੇ ਸਾਨੂੰ ਮਿਲ ਜਾਂਦੀ ਹੈ। ਤੇ ਔਰ ਇਹ ਜੱਗੋ ਚੱਕ ਟਾਂਡੇ ਦਾ ਮੁੰਡਾ ਮਨਦੀਪ ਹੈਗਾ, ਜਿਹੜਾ ਕਿ ਜੇ- ਇਹਦਾ ਆਪਰੇਟਰ ਸੀਗਾ।
ਇਹ ਮਸ਼ੀਨ ਲੈ ਕੇ ਜਾ ਰਿਹਾ ਸੀਗਾ, ਡੁੰਮ 'ਚ ਪੈ ਗਿਆ ਉਹ, ਜਿਹਦੇ ਕਰਕੇ ਉਹ ਮਸ਼ੀਨ ਪਲਟ ਗਈ। ਤੋ ਜਿਹੜਾ ਲਾਗੇ ਖੜੇ ਆ, ਉਹਨਾਂ ਦੇ ਕਹਿਣ ਦੇ ਮੁਤਾਬਕ ਇਹ ਹੈ ਕਿ ਇਹ ਮਸ਼ੀਨ ਪਲਟਣ ਦੇ ਨਾਲ ਇਹ ਬੰਦਾ ਜਿਹੜਾ ਥੱਲੇ ਦੱਬਿਆ ਗਿਆ। ਉਸੇ ਕੜੀ ਦੇ ਬ੍ਰਦਰ ਨੂੰ ਅ, ਆਪਾਂ ਕੱਢ ਰਹੇ ਹਾਂ। ਜੋ ਵੀ ਉਸ ਤੋਂ ਬਾਅਦ ਤੱਥ ਸਾਹਮਣੇ ਆਉਣਗੇ, ਉਸ ਹਿਸਾਬ ਨਾਲ ਕਾਰਵਾਈ ਕਰ ਦਿੱਤੀ ਜਾਏਗੀ ਔਰ ਤੁਹਾਨੂੰ ਸੰਬੰਧਿਤ ਜੋ ਵੀ ਹੈਗਾ ਉਹ ਦੱਸ ਦਿੱਤਾ ਜਾਏਗਾ।